ਪ੍ਰਭੂ ਸ਼੍ਰੀ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਅਤੇ ਗਣਤੰਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਠਾਨਕੋਟ ਪੁਲਿਸ ਵੱਲੋਂ ਜਿਹੜਾ ਹੈ ਸਮੇਂ-ਸਮੇਂ ਤੇ ਜਿਹੜਾ ਹੈ ਤੈਨਾਤੀ ਹੈ ਉਹ ਵਧਾ ਦਿੱਤੀ ਜਾ ਰਹੀ ਹੈ ਤੇ ਲੋਕਾਂ ਨੂੰ ਜਿਹੜਾ ਹੈ ਲੋਕਾਂ ਦੀ ਸੁਰੱਖਿਆ ਬਾਰੇ ਜਿਹੜਾ ਹੈ ਪਠਾਨਕੋਟ ਪੁਲਿਸ ਵੱਲੋਂ ਜਿਹੜੇ ਨੇ ਆਪਰੇਸ਼ਨ ਕੀਤੇ ਜਾ ਰਹੇ ਨੇ। ਤੇ ਇਸੇ ਕੜੀ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਪਠਾਨਕੋਟ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹਾਸਿਲ ਹੋਈ ਹੈ। ਅਜਿਹਾ ਇੱਕ ਨੌਜਵਾਨ ਜੋ ਕਿ ਸ਼ੋਭਾ ਯਾਤਰਾ ਦੇ ਦੌਰਾਨ ਜਿਹੜਾ ਹੈ ਪਠਾਨਕੋਟ ਵਿਖੇ ਜਿਹੜਾ ਜਿਸ ਨੂੰ ਪਾਇਆ ਗਿਆ ਹੈ, ਜਿਸ ਦਾ ਨਾਮ ਰੋਹਿਤ ਸ਼ਰਮਾ ਅ, ਪੁੱਤਰ ਪਿਆਰੇ ਲਾਲ, ਜੋ ਕਿ ਅ, ਗੁਰੂ ਨਾਨਕਪੁਰਾ ਵੈਸਟ ਜਲੰਧਰ ਦਾ ਰਹਿਣ ਵਾਲਾ ਹੈ, ਉਸ ਦੇ ਦੁਆਰਾ ਜਿਹੜਾ ਹੈ ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਦੇ ਨੌਜਵਾਨਾਂ ਵੱਲੋਂ ਜਿਹੜਾ ਹੈ ਉਸ ਦਾ ਪਿੱਛਾ ਕਰਕੇ ਜਦੋਂ ਉਸ ਨੂੰ ਫੜਿਆ ਗਿਆ ਤਾਂ ਪੁਲਿਸ ਨੂੰ ਦੇਖ ਕੇ ਉਸ ਦੇ ਹੱਥ ਦੇ ਵਿੱਚ, ਉਸ ਦੇ ਅ, ਜੈਕਟ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਉਸਨੇ ਇੱਕ ਲਿਫਾਫਾ ਜਿਹੜਾ ਹੈ ਉਹ ਕੱਢ ਕੇ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਗਿਆ ਉਸ ਨੌਜਵਾਨ ਵੱਲੋਂ। ਜਦੋਂ ਪੁਲਿਸ ਨੇ ਦੇਖਿਆ ਕਿ ਉਹ ਨੌਜਵਾਨ ਜਿਹੜਾ ਹੈ ਕੁਝ ਅਜਿਹੀ ਅ, ਹਰਕਤਾਂ ਕਰ ਰਿਹਾ ਤਾਂ ਪੁਲਿਸ ਵੱਲੋਂ ਉਸ ਨੂੰ ਦਬੋਚ ਲਿਆ ਗਿਆ। ਉਸ ਨੂੰ ਦਬੋਚਣ ਤੋਂ ਬਾਅਦ ਜਿਹੜਾ ਝਾੜੀਆਂ ਦੇ ਵਿੱਚੋਂ ਉਹ ਲਿਫਾਫਾ ਜਿਹੜਾ ਹੈ ਉਹ ਫੜਿਆ ਗਿਆ, ਤਾਂ ਜਦੋਂ ਉਸ ਲਿਫਾਫੇ ਨੂੰ ਦੇਖਿਆ ਗਿਆ ਤਾਂ ਉਸ ਦੇ ਵਿੱਚ ਅ, ਲਗਭਗ ਸੱਤ ਸੌ ਗ੍ਰਾਮ ਜਿਹੜੀ ਅ, ਅਫੀਮ ਹੈ ਉਹ ਪਾਈ ਗਈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪੈਣੀ ਨਿਗਾਹ ਰੱਖ ਕੇ ਪਠਾਨਕੋਟ ਪੁਲਿਸ ਨੇ ਇਹ ਕਾਮਯਾਬੀ ਜਿਹੜੀ ਹੈ ਉਹ ਹਾਸਿਲ ਕੀਤੀ ਹੈ। ਸ਼ਰਾਰਤੀ ਅਨਸਰ ਨੂੰ ਫੜਨ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਕਾਮਯਾਬ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਜਿੱਥੇ ਲੋਕ ਪ੍ਰਭੂ ਸ਼੍ਰੀ ਰਾਮ ਦੇ ਰੰਗ ਵਿੱਚ ਰੰਗੇ ਹੋਏ ਸੀ, ਤਾਂ ਦੂਜੇ ਪਾਸੇ ਅਜਿਹੇ ਲੋਕ ਵੀ ਹੁੰਦੇ ਨੇ ਜੋ ਮਾਹੌਲ ਖਰਾਬ ਕਰਨ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕਰਦੇ ਨੇ। ਅਜਿਹੇ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਪਰ ਪਠਾਨਕੋਟ ਪੁਲਿਸ ਜਿਹੜੀ ਹੈ ਉਹ ਅ, ਹਰ ਵਕਤ ਜਿਹੜਾ ਹੈ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਆਪਣੀ ਪੈਣੀ ਨਿਗਾਹ ਲੋਕਾਂ ਤੇ, ਜਿਹੜੇ ਅਜਿਹੇ ਲੋਕ ਹੁੰਦੇ ਨੇ, ਸ਼ਰਾਰਤੀ ਅਨਸਰ ਹੁੰਦੇ ਨੇ, ਉਹਨਾਂ ਉੱਤੇ ਆਪਣੀ ਪੈਣੀ ਨਿਗਾਹ ਜਿਹੜੀ ਹੈ ਉਹ ਬਣਾ ਕੇ ਰੱਖਦੀ ਹੈ। ਇਸ ਬਾਰੇ ਜਦੋਂ ਐਸਐਚਓ ਸੁਖਵਿੰਦਰ ਸਿੰਘ ਸਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ, ਅਜਿਹੇ ਲੋਕਾਂ ਦਾ ਕੀ ਬਣਨਾ ਚਾਹੀਦਾ ਹੈ, ਅਜਿਹੇ ਲੋਕਾਂ ਦੇ ਨਾਲ ਅ, ਕੀ ਵਰਤਾਵ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ।
ਕੱਲ੍ਹ ਬਾਈ ਇੱਕ ਚੌਵੀ ਨੂੰ ਸਾਡੀ ਪੁਲਿਸ ਪਾਰਟੀ ਅ, ਰਾਮ ਜਨਮ ਭੂਮੀ ਉਦਘਾਟਨ ਤੇ ਛੱਬੀ ਜਨਵਰੀ ਦੇ ਸੰਬੰਧ ਵਿੱਚ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ 'ਤੇ ਚੈਕਿੰਗ ਕਰ ਰਹੀ ਸੀ ਅਤੇ ਦੌਰਾਨੇ ਚੈਕਿੰਗ ਇਹਨਾਂ ਨੂੰ ਇੱਕ ਨੌਜਵਾਨ ਮਿਲਿਆ, ਜਿਹੜਾ ਪੁਲਿਸ ਪਾਰਟੀ ਨੂੰ ਚੈਕਿੰਗ ਕਰਦੇ ਹੋਏ ਦੇਖ ਕੇ ਉਹਨੇ ਆਪਣੀ ਅ, ਕੋ ਪਹਿਨੀ ਹੋਈ ਜੈਕਟ ਦੀ ਥੱਲੇ ਉਹਨੇ ਨਾ ਇੱਕ ਲਿਫਾਫਾ ਜਿਹੜਾ ਕੱਢ ਕੇ ਝਾੜੀਆਂ ਵਿੱਚ ਵਗਾਹ ਕੇ ਮਾਰਿਆ ਅਤੇ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ ਅਤੇ ਜਦੋਂ ਇਹਨਾਂ ਨੇ ਰੋਕਿਆ, ਰੋਕ ਕੇ ਉਹਨੂੰ ਉਹਦਾ ਨਾਮ ਪਤਾ ਪੁੱਛਿਆ ਅਤੇ ਜਦੋਂ ਉਹ ਉਹਦੇ ਸੁੱਟੇ ਗਏ, ਉਹਦੇ ਦੁਆਰਾ ਜਿਹੜਾ ਸੁੱਟਿਆ ਲਿਫਾਫਾ ਸੀ ਉਹਨੂੰ ਚੱਕ ਚੈੱਕ ਕੀਤਾ ਅਤੇ ਉਹਦੇ ਵਿੱਚੋਂ ਸੱਤ ਸੌ ਗ੍ਰਾਮ ਅਫੀਮ ਜਿਹੜੀ ਉਹ ਬਰਾਮਦ ਹੋਈ।
ਕੀ ਮਾਮਲਾ ਸਰ ਦਰਜ?
ਇਹ ਜਿਹੜੀ ਅਫੀਮ ਜਦੋਂ ਇਹਨਾਂ ਨੇ ਚੈੱਕ ਕੇ ਚੈੱਕ ਕੀਤੀ ਅਤੇ ਵੇਟ ਕਰਤੇ ਸੱਤ ਸੌ ਗ੍ਰਾਮ ਹੋਈ ਅਤੇ ਇਹਦੇ ਵਿੱਚ ਜਿਹੜਾ ਅਸੀਂ ਮਾਮਲਾ ਵਾ ਐਫ ਆਈ ਆਰ ਨੰਬਰ ਸੱਤ ਕੱਲ੍ਹ ਮਿਤੀ ਬਾਈ ਇੱਕ ਵੀਹ ਸੌ ਚੌਵੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਜਿਹੜਾ ਦਰਜ ਕੀਤਾ ਇਹਦੇ ਖਿਲਾਫ। ਲੜਕੇ ਦਾ ਨਾਂ ਹੈਗਾ ਰੋਹਿਤ ਸ਼ਰਮਾ, ਪੁੱਤਰ ਪਿਆਰੇ ਲਾਲ, ਵਾਸੀ ਗੁਰੂ ਨਾਨਕਪੁਰਾ ਵੈਸਟ ਜਲੰਧਰ ਦਾ।
ਪਹਿਲੇ ਕੋਈ ਮਾਮਲਾ ਹੈ ਸਰ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਇੱਕ ਅ, ਜਲੰਧਰ ਵਿੱਚ ਜਿਹੜਾ ਅਫੀਮ ਦਾ ਜਿਹੜਾ ਮਾਮਲਾ ਦਰਜ ਹੈਗਾ ਵਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।